ਪਰਮਾਤਮਾ ਨੇ ਸਾਡਾ ਸਰੀਰ ਪੰਜ ਤੱਤਾਂ ਤੋਂ ਬਣਾਇਆ: ਪ੍ਰਿਥਵੀ, ਹਵਾ, ਪਾਣੀ, ਅਗਨੀ ਤੇ ਆਕਾਸ਼। ਸਾਡੇ ਸਰੀਰ ਵਿੱਚ ਇਕੱਲਾ ਪਾਣੀ 71% ਹੈ। ਸਭ ਤੋਂ ਵੱਡਾ ਹਿੱਸਾ ਪਾਣੀ ਹੈ। ਇਸ ਕਰਕੇ ਸਰੀਰ ਦੇ ਉੱਤੇ ਤੇ ਤੰਦਰੁਸਤੀ ਤੇ ਸਭ ਤੋਂ ਵੱਡਾ ਅਸਰ ਵੀ ਪਾਣੀ ਦਾ ਹੀ ਪੈਂਦਾ ਹੈ। ਚੰਗੀ ਸਿਹਤ ਲਈ ਸਾਡੇ ਪਾਣੀ ਦਾ ਸਾਫ਼ ਹੋਣਾ, ਤੱਤ ਭਰਪੂਰ ਹੋਣਾ, ਅਲਕਲਾਈਨ ਹੋਣਾ ਤੇ ਐਂਟੀਆਕਸੀਡੈਂਟ ਹੋਣਾ ਜ਼ਰੂਰੀ ਹੈ। ਸਭ ਤੋਂ ਪਹਿਲਾਂ ਪੀਐਚ ਤੇ ORP ਦੀ ਟੈਸਟਿੰਗ ਕਿੱਟ ਕਿਸੇ ਲੋਕਲ ਕਲੀਨਿਕਲ ਲੈਬੋਰੇਟਰੀ ਤੋਂ ਲੈ ਆਓ ਜਾਂ Amazon ਤੋਂ ਮੰਗਾ ਲਓ ਤੇ ਆਪਣੇ ਪਾਣੀ ਦੀ ਪੀਐਚ ਤੇ ORP check ਕਰ ਲਓ। Amazon ਦਾ ਲਿੰਕ ਨੀਚੇ ਦਿੱਤਾ ਹੋਇਆ ਹੈ। ਹੋ ਸਕਦਾ ਤੁਹਾਡਾ ਪਾਣੀ ਅਲਕਲਾਈਨ ਹੀ ਹੋਵੇ, ਫਿਰ ਤਾਂ ਕੁਝ ਵੀ ਕਰਨ ਦੀ ਲੋੜ ਨਹੀਂ। ਜੇ ਤੁਹਾਡਾ ਪਾਣੀ ਅਲਕਲਾਈਨ ਨਹੀਂ ਹੈ ਤਾਂ ਇਸ ਨੂੰ ਅਲਕਲਾਈਨ ਕਰਨ ਦੇ ਲਈ ਅੱਜਕੱਲ੍ਹ ਚਾਰ ਤਰੀਕੇ ਵਰਤੇ ਜਾਂਦੇ ਨੇ। ਪਹਿਲੇ ਦੋ ਤਰੀਕੇ ਬਹੁਤ ਮਹਿੰਗੇ ਨੇ ਤੇ ਉਹਨਾਂ ਲੋਕਾਂ ਦੇ ਲਈ ਨੇ ਜਿਹੜੇ ਲੋਕ ਪਾਣੀ ਦੇ ਲਈ ਪੈਸਾ ਖਰਚ ਕਰ ਸਕਦੇ ਨੇ। ਆਖਰੀ ਦੋ ਤਰੀਕੇ ਘਰੇਲੂ ਨੇ ਤੇ ਸਸਤੇ ਨੇ ਤੇ ਇਹ ਆਮ ਲੋਕਾਂ ਦੇ ਕੰਮ ਆ ਸਕਦੇ ਨੇ। ਪਹਿਲਾ ਤਰੀਕਾ ਹੈ ਆਇਓਨਾਈਜ਼ਰਸ। ਆਇਓਨਾਈਜ਼ਰ 1 ਫੁੱਟ 1.5 ਫੁੱਟ ਦੀ ਇੱਕ ਮਸ਼ੀਨ ਹੁੰਦੀ ਹੈ ਜਿਹੜੀ ਤੁਹਾਡੀ ਰਸੋਈ ਦੇ ਵਿੱਚ ਫਿੱਟ ਹੋ ਜਾਂਦੀ ਹੈ ਤੇ ਪਾਣੀ ਦਾ ਟੂਟੀ ਵਿੱਚੋਂ ਸਿੱਧਾ ਕਨੈਕਸ਼ਨ ਇਸ ਨੂੰ ਦੇ ਦਿੱਤਾ ਜਾਂਦਾ ਹੈ। ਇਹ ਬਿਜਲੀ ਦੇ ਸਰਕਟ ਤੇ ਟਾਈਟੇਨੀਅਮ ਦੀਆਂ ਪਲੇਟਾਂ ਦੀ ਮਦਦ ਨਾਲ ਪਾਣੀ ਨੂੰ ਦੋ ਹਿੱਸਿਆਂ ਵਿੱਚ ਵੰਡ ਦਿੰਦੀ ਹੈ। ਵੱਧ ਪੀਐਚ ਵਾਲਾ ਪਾਣੀ ਪੀਣ ਲਈ ਵਰਤਿਆ ਜਾਂਦਾ ਹੈ ਤੇ ਘੱਟ ਪੀਐਚ ਵਾਲਾ ਪਾਣੀ ਤੁਸੀਂ ਪੌਦਿਆਂ ਨੂੰ ਦੇ ਸਕਦੇ ਹੋ, ਨਹਾਉਣ ਲਈ ਜਾਂ ਫਿਰ ਸਫਾਈ ਲਈ ਵਰਤ ਸਕਦੇ ਹੋ। ਇਸ ਮਸ਼ੀਨ ਦਾ ਫਾਇਦਾ ਇਹ ਹੈ ਕਿ ਤੁਸੀਂ ਇਸ ਤੋਂ ਆਪਣੀ ਮਰਜ਼ੀ ਮੁਤਾਬਕ 8, 9 ਜਾਂ 10 ਪੀਐਚ ਦਾ ਪਾਣੀ ਲੈ ਸਕਦੇ ਹੋ ਤੇ ਇਸ ਤੇ ਤੁਹਾਨੂੰ ਕੋਈ ਵੀ ਖੇਚਲ ਨਹੀਂ ਕਰਨੀ ਪੈਂਦੀ। ਤੇ ਇਸ ਦਾ ਨੈਗੇਟਿਵ ਪੱਖ ਇਹ ਹੈ ਕਿ ਇਹ ਪਾਣੀ ਨੂੰ ਸਾਫ਼ ਨਹੀਂ ਕਰਦੀ, ਇਹ ਪਾਣੀ ਦਾ TDS ਨਹੀਂ ਘਟਾਉਂਦੀ, ਇਹ ਪਾਣੀ ਨੂੰ ਅਲਕਲਾਈਨ ਕਰਦੀ ਹੈ, ਪੀਐਚ ਵਧਾਉਂਦੀ ਹੈ ਤੇ ORP ਨੂੰ ਨੈਗੇਟਿਵ ਕਰਦੀ ਹੈ। ਪਰ ਪੰਜਾਬ ਦੇ ਪਾਣੀ ਵਿੱਚ ਭਾਰੀਆਂ ਧਾਤਾਂ, ਸ਼ੋਰਾ, ਯੂਰੇਨੀਅਮ, ਖਾਦਾਂ, ਸਪਰੇਆਂ ਬਹੁਤ ਕੁਛ ਹੈ, ਬਹੁਤ ਖਤਰਨਾਕ ਪਦਾਰਥ ਨੇ। ਇਸ ਕਰਕੇ ਇਹਨੂੰ ਸਾਫ਼ ਕਰਨਾ ਜ਼ਰੂਰੀ ਹੈ। ਮੈਂ ਤਾਂ ਇਹੀ ਸਲਾਹ ਦੇਵਾਂਗਾ ਕਿ ਆਇਓਨਾਈਜ਼ਰ ਤੋਂ ਪਹਿਲਾਂ RO system ਲੱਗਿਆ ਹੋਣਾ ਚਾਹੀਦਾ ਜਿਹੜਾ ਪਾਣੀ ਨੂੰ ਸਾਫ਼ ਕਰੇ ਤੇ ਉਸ ਤੋਂ ਬਾਅਦ ਆਇਓਨਾਈਜ਼ਰ RO ਦੇ ਪਾਣੀ ਵਿੱਚ ਤੱਤ ਮਿਲਾਵੇ ਤੇ ਉਸ ਨੂੰ ਅਲਕਲਾਈਨ ਕਰੇ। ਦੂਜੀ ਇਸ ਦੀ ਕਮੀ ਇਹ ਹੈ ਕਿ ਇਹ ਮਸ਼ੀਨ ਮਹਿੰਗੀ ਬਹੁਤ। ਮੈਂ ਕਿਸੇ ਕੰਪਨੀ ਦਾ ਨਾਮ ਨਹੀਂ ਲਵਾਂਗਾ, ਪਰ ਕਿਸੇ ਚੰਗੀ ਕੰਪਨੀ ਦੀ ਇਸ ਮਸ਼ੀਨ ਦੀ ਕੀਮਤ 2 ਲੱਖ ਤੋਂ ਲੈ ਕੇ 5 ਲੱਖ ਰੁਪਏ ਤੱਕ ਹੁੰਦੀ ਹੈ। ਇਹ ਆਮ ਲੋਕਾਂ ਦੇ ਵੱਸ ਦੀ ਗੱਲ ਨਹੀਂ ਹੈ। ਜੋ ਲੋਕ ਅਲਕਲਾਈਨ ਪਾਣੀ ਦੇ ਲਈ ਇੰਨੇ ਪੈਸੇ ਖਰਚ ਕਰ ਸਕਦੇ ਨੇ, ਉਹਨਾਂ ਦੇ ਲਈ ਇਹ ਬਿਲਕੁਲ ਠੀਕ ਹੈ। ਦੂਜਾ ਤਰੀਕਾ ਹੈ ਬੋਤਲਬੰਦ ਅਲਕਲਾਈਨ ਪਾਣੀ। ਜਿਹੜਾ ਬੋਤਲਾਂ ਵਾਲਾ ਪਾਣੀ ਅਸੀਂ ਪੀਂਦੇ ਹਾਂ ਜਾਂ ਕੈਂਪਰ ਵਾਲਾ ਪੀਂਦੇ ਹਾਂ, ਇਹ ਪਾਣੀ ਫੋਕਾ ਵੀ ਹੁੰਦਾ ਹੈ ਤੇ ਤੇਜ਼ਾਬੀ ਵੀ ਹੁੰਦਾ ਹੈ। ਜੋ ਕੰਪਨੀਆਂ ਅਲਕਲਾਈਨ ਮਿਨਰਲ ਵਾਟਰ ਬਣਾਉਂਦੀਆਂ ਨੇ, ਉਹਨਾਂ ਦੀ ਇੱਕ ਬੋਤਲ ਦੀ ਕੀਮਤ ਥੋਕ ਰੇਟ ਦੇ ਵਿੱਚ ਵੀ Amazon ਤੋਂ ਲਈਏ ਤਾਂ ਵੀ 100 ਰੁਪਏ ਤੋਂ ਲੈ ਕੇ ਕਈ ਹਜ਼ਾਰ ਰੁਪਏ ਤੱਕ ਹੁੰਦੀ ਹੈ। ਕੁਝ ਦਿਨਾਂ ਲਈ ਕਿਸੇ ਮਰੀਜ਼ ਨੂੰ ਪਿਲਾਉਣ ਲਈ 10-20 ਬੋਤਲਾਂ ਆਪਾਂ ਨੂੰ ਮੰਗਾਉਣੀਆਂ ਪੈ ਜਾਣ ਤਾਂ ਇਹ ਠੀਕ ਹੈ, ਪਰ ਰੋਜ਼ਾਨਾ ਵਰਤੋਂ ਲਈ ਇਹ ਪਾਣੀ ਖਰੀਦਣਾ ਸੰਭਵ ਨਹੀਂ ਹੈ। ਆਪਣੇ ਘਰ ਰੋਜ਼ 15 ਤੋਂ 20 ਲੀਟਰ ਪਾਣੀ ਲੱਗਦਾ ਹੈ ਤੇ ਇਸ ਹਿਸਾਬ ਨਾਲ ਰੋਜ਼ ਦਾ ਖਰਚਾ 2000 ਰੁਪਏ ਪੈਂਦਾ ਹੈ। ਕੋਈ ਵੀ ਸਧਾਰਨ ਪਰਿਵਾਰ ਇਹ ਖਰਚਾ ਨਹੀਂ ਕਰ ਸਕਦਾ।
ਇਹ ਦੋਵੇਂ ਮਹਿੰਗੇ ਤਰੀਕੇ ਕ੍ਰਿਕਟ ਖਿਡਾਰੀ, ਫਿਲਮ ਸਟਾਰ ਤੇ ਪੈਸੇ ਵਾਲੇ ਲੋਕ ਵਰਤਦੇ ਨੇ, ਪਰ ਸਰੀਰ ਤਾਂ ਸਾਰਿਆਂ ਦਾ ਇੱਕੋ ਮਿੱਟੀ ਦਾ ਬਣਿਆ ਹੋਇਆ ਹੈ, ਪਾਣੀ ਤਾਂ ਸਾਰਿਆਂ ਨੂੰ ਉਹੀ ਚਾਹੀਦਾ ਹੈ। ਇਸੇ ਕਰਕੇ ਮੈਂ ਤੀਜਾ ਤੇ ਚੌਥਾ ਤਰੀਕਾ ਦੱਸ ਰਿਹਾ। ਤੀਜਾ ਤਰੀਕਾ ਇਹ ਹੈ ਕਿ ਤੁਸੀਂ ਇਸ ਪਾਣੀ ਨੂੰ ਆਪਣੇ ਘਰੇ ਤਿਆਰ ਕਰ ਸਕਦੇ ਹੋ। ਆਰਓ ਦਾ ਪਾਣੀ ਇੱਕ ਘੜੇ ਦੇ ਵਿੱਚ ਭਰ ਲਓ, ਉਸ ਦੇ ਵਿੱਚ ਦੋ ਖੀਰੇ ਤੇ ਦੋ ਨਿੰਬੂ ਕੱਟ ਕੇ ਸੁੱਟ ਦਿਓ ਤੇ ਉਸ ਦੇ ਵਿੱਚ ਕੁਝ ਪੁਦੀਨੇ ਦੇ ਤੇ ਤੁਲਸੀ ਦੇ ਪੱਤੇ ਪਾ ਦਿਓ। 6 ਘੰਟੇ ਬਾਅਦ ਤੁਹਾਡਾ ਪਾਣੀ ਅਲਕਲਾਈਨ ਹੋ ਜਾਏਗਾ ਤੇ ਤੁਸੀਂ ਇਹਨੂੰ ਪੁਣ ਕੇ ਪੀਓ। ਇਸ ਮਕਸਦ ਦੇ ਲਈ ਤੁਹਾਨੂੰ ਹਰ 15 ਦਿਨਾਂ ਬਾਅਦ ਦੋ ਤਿੰਨ ਘੜਿਆਂ ਦੀ ਲੋੜ ਪਵੇਗੀ, ਕਿਉਂਕਿ 15 ਦਿਨਾਂ ਬਾਅਦ ਘੜਾ ਕੋਰਾ ਨਹੀਂ ਰਹਿੰਦਾ। ਘੜਿਆਂ ਦਾ ਤੇ ਸਮਾਨ ਦਾ ਕੁੱਲ ਮਿਲਾ ਕੇ ਰੋਜ਼ ਦਾ ਖਰਚਾ 60-70 ਰੁਪਏ ਹੁੰਦਾ ਹੈ। ਫਿਰ ਵੀ ਇਹ ਤਰੀਕਾ ਬਹੁਤ ਸਸਤਾ ਹੈ, ਘਰੇਲੂ ਹੈ ਤੇ ਜਿਹੜੇ ਲੋਕ ਕਰ ਸਕਦੇ ਨੇ, ਜ਼ਰੂਰ ਕਰਨਾ ਚਾਹੀਦਾ ਹੈ। ਇਸ ਤਰੀਕੇ ਦੀਆਂ ਦੋ ਕਮੀਆਂ ਨੇ। ਪਹਿਲੀ ਇਹ ਕਿ ਪਾਣੀ ਦੀ ਪੀਐਚ 7.5 ਦੇ ਆਸ-ਪਾਸ ਆਏਗੀ। 7.5 ਪੀਐਚ ਦਾ ਪਾਣੀ ਉਹਨਾਂ ਲੋਕਾਂ ਲਈ ਬਿਲਕੁਲ ਠੀਕ ਹੈ ਜਿਹੜੇ ਜ਼ਿਆਦਾ ਕਰਕੇ ਅਲਕਲਾਈਨ ਖਾਂਦੇ ਨੇ, ਚਾਹ ਨਹੀਂ ਪੀਂਦੇ, ਸ਼ਰਾਬ ਨਹੀਂ ਪੀਂਦੇ, ਕੋਲਡ ਡਰਿੰਕ ਨਹੀਂ ਪੀਂਦੇ, ਤਲਿਆ ਤੇ ਮਿੱਠਾ ਵੀ ਕਦੇ-ਕਦੇ ਖਾਂਦੇ ਨੇ। ਬਾਕੀ ਲੋਕ ਜਿਹੜੇ ਤੇਜ਼ਾਬੀ ਖਾਣਾ ਜ਼ਿਆਦਾ ਖਾਂਦੇ ਨੇ, ਉਹਨਾਂ ਲਈ 7.5 ਪੀਐਚ ਦਾ ਪਾਣੀ ਕਾਫੀ ਨਹੀਂ ਹੈ, ਕਿਉਂਕਿ ਤੇਜ਼ਾਬੀ ਖੁਰਾਕ ਦੇ ਅਸਰ ਨੂੰ ਨਿਊਟਰਲ ਕਰਨ ਲਈ ਪਾਣੀ ਦੀ ਪੀਐਚ 8 ਜਾਂ 8 ਤੋਂ ਵੱਧ ਹੋਣੀ ਚਾਹੀਦੀ ਹੈ। ਦੂਜੀ ਕਮੀ ਇਹ ਹੈ ਕਿ ਇਹ ਤਰੀਕਾ ਸਬਰ ਤੇ ਮਿਹਨਤ ਬਹੁਤ ਮੰਗਦਾ ਹੈ। ਹਰ 15 ਦਿਨਾਂ ਬਾਅਦ ਦੋ ਤਿੰਨ ਘੜੇ ਨਵੇਂ ਲੈ ਕੇ ਆਓ ਤੇ ਰੋਜ਼ ਪਾਣੀ ਤਿਆਰ ਕਰਨ ਲਈ ਤੇ ਪੁਣਨ ਲਈ 6-7 ਘੰਟਿਆਂ ਦਾ ਸਮਾਂ ਲੱਗਦਾ ਹੈ। ਬਹੁਤ ਲੋਕ ਜੋਸ਼ ਵਿੱਚ ਆ ਕੇ ਇਹ ਤਰੀਕਾ ਸ਼ੁਰੂ ਤਾਂ ਕਰਦੇ ਨੇ, ਪਰ ਇੰਨੀ ਖੇਚਲ ਬਹੁਤੇ ਦਿਨ ਹੁੰਦੀ ਨਹੀਂ, ਕੁਝ ਦਿਨਾਂ ਬਾਅਦ ਹੀ ਛੱਡ ਜਾਂਦੇ ਨੇ ਤੇ ਇਹੀ ਇਸ ਤਰੀਕੇ ਦੀ ਸਭ ਤੋਂ ਵੱਡੀ ਘਾਟ ਹੈ। ਪਰ ਜੇ ਤੁਹਾਡੇ ਕੋਲ ਟਾਈਮ ਹੈ ਤਾਂ ਤੁਸੀਂ ਜ਼ਰੂਰ ਕਰੋ। ਚੌਥਾ ਤਰੀਕਾ ਹੈ ਮਿਨਰਲ ਪੈਕ। ਮਿਨਰਲ ਪੈਕ ਤੁਹਾਡੇ ਆਰਓ ਸਿਸਟਮ ਵਿੱਚ ਫਿੱਟ ਹੋ ਜਾਂਦਾ ਹੈ ਤੇ ਇਸ ਦੇ ਵਿੱਚੋਂ ਲੰਘਣ ਦੇ ਨਾਲ ਆਰਓ ਦੇ ਫੋਕੇ ਪਾਣੀ ਵਿੱਚ ਤੱਤ ਆ ਜਾਂਦੇ ਨੇ, ਇਹ ਅਲਕਲਾਈਨ ਹੋ ਜਾਂਦਾ ਹੈ ਤੇ ਇਹ ਐਂਟੀਆਕਸੀਡੈਂਟ ਹੋ ਜਾਂਦਾ ਹੈ। ਮਿਨਰਲ ਪੈਕ ਵਿੱਚ ਤਿੰਨ ਫਿਲਟਰ ਹੁੰਦੇ ਨੇ। ਪਹਿਲਾ ਫਿਲਟਰ ਪਾਣੀ ਨੂੰ ਸਾਫ਼ ਕਰਦਾ ਹੈ ਤੇ ਇਸ ਦੇ ਟੇਸਟ ਨੂੰ ਐਨਹਾਂਸ ਕਰਦਾ ਹੈ। ਦੂਜਾ ਫਿਲਟਰ ਪਾਣੀ ਦੇ ਵਿੱਚੋਂ ਕਲੋਰੀਨ ਬਾਹਰ ਕੱਢਦਾ ਹੈ ਤੇ ਪਾਣੀ ਦੇ ਮਾਈਕਰੋ ਕਲਸਟਰ ਬਣਾਉਂਦਾ ਹੈ ਤਾਂ ਕਿ ਪਾਣੀ ਛੇਤੀ ਹਜ਼ਮ ਆਵੇ ਤੇ ਪੂਰੀ ਤਰੋਤੀ ਦੇਵੇ। ਤੀਜਾ ਫਿਲਟਰ ਆਰਓ ਦੇ ਫੋਕੇ ਪਾਣੀ ਵਿੱਚ ਤੱਤ ਐਡ ਕਰਦਾ ਹੈ ਤੇ ਇਸ ਨੂੰ ਅਲਕਲਾਈਨ ਬਣਾਉਂਦਾ ਹੈ। ਇਹਨਾਂ ਫਿਲਟਰਾਂ ਵਿੱਚ ਜਾਪਾਨ ਤੇ ਕੋਰੀਆ ਦੇ ਲਾਵੇ ਦੇ ਪਹਾੜਾਂ ਦੀ ਮਿੱਟੀ ਤੋਂ ਬਣੀਆਂ ਹੋਈਆਂ ਬਾਇਓਸਰੈਮਿਕ ਬਾਲਜ਼ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਅਲਕਲਾਈਨ ਸੁਭਾਅ ਦੇ ਤੱਤ ਹੁੰਦੇ ਨੇ। ਇਹਨਾਂ ਨਾਲ ਪਾਣੀ ਵਿੱਚ ਜ਼ਰੂਰੀ ਤੱਤ ਆਉਂਦੇ ਨੇ ਤੇ ਪਾਣੀ ਅਲਕਲਾਈਨ ਵੀ ਹੋ ਜਾਂਦਾ ਹੈ। ਇਹ ਤਰੀਕਾ ਸਸਤਾ ਵੀ ਹੈ ਤੇ ਇਸ ਦੇ ਵਿੱਚ ਖੇਚਲ ਵੀ ਕੋਈ ਨਹੀਂ। ਇੱਕ ਚੰਗੀ ਕੰਪਨੀ ਦਾ ਮਿਨਰਲ ਪੈਕ 3-4 ਹਜ਼ਾਰ ਰੁਪਏ ਦਾ ਲੱਗ ਜਾਂਦਾ ਹੈ ਤੇ ਸਮਝੋ 10 ਕੁ ਰੁਪਏ ਦਾ ਰੋਜ਼ ਦਾ ਖਰਚਾ ਹੁੰਦਾ ਹੈ। ਇਸ ਤਰੀਕੇ ਵਿੱਚ ਦੋ ਕਮੀਆਂ ਨੇ ਜਿਨ੍ਹਾਂ ਦਾ ਖਿਆਲ ਤੁਸੀਂ ਰੱਖਣਾ ਹੈ। ਕੰਪਨੀ ਘੱਟੋ ਘੱਟ 1 ਸਾਲ ਤੱਕ ਅਲਕਲਾਈਨ ਪਾਣੀ ਦੇਣ ਦੀ ਗਾਰੰਟੀ ਦੇਵੇ। ਬਹੁਤੇ ਮਿਨਰਲ ਪੈਕ ਵਿੱਚ ਸਿਰਫ ਇੱਕ ਮਿਨਰਲ ਕੈਟਰਜ ਹੁੰਦੀ ਹੈ, ਜਿਹੜੀ 2-3 ਮਹੀਨੇ ਤੋਂ ਵੱਧ ਨਹੀਂ ਚੱਲਦੀ। ਉਸ ਤੋਂ ਬਾਅਦ ਪਾਣੀ ਨੂੰ ਨਾ ਆਪਾਂ ਚੈੱਕ ਕਰਦੇ ਹਾਂ ਤੇ ਨਾ ਹੀ ਕੋਈ ਮਕੈਨਿਕ ਚੈੱਕ ਕਰਨਾ ਆਉਂਦਾ ਹੈ। ਹਰ ਸਮੇਂ ਤੁਹਾਡੇ ਘਰ ਦੇ ਵਿੱਚ ਇੱਕ ਟੈਸਟਿੰਗ ਕਿੱਟ ਹੋਣੀ ਚਾਹੀਦੀ ਹੈ ਤਾਂ ਕਿ ਤੁਸੀਂ ਹਰ ਮਹੀਨੇ ਇੱਕ ਵਾਰ ਪਾਣੀ ਜ਼ਰੂਰ ਚੈੱਕ ਕਰ ਲਵੋ, ਸਾਡਾ ਪਾਣੀ ਅਲਕਲਾਈਨ ਹੈ ਵੀ ਜਾਂ ਨਹੀਂ। ਦੂਜੀ ਕਮੀ ਇਸ ਵਿੱਚ ਇਹ ਆ ਕਿ ਇਸ ਵਿੱਚ ਕੋਈ ਕੈਮੀਕਲ ਨਾ ਹੋਵੇ। ਪਾਣੀ ਤਾਂ ਸਰਫ ਜਾਂ ਕਾਸਟਿਕ ਸੋਡਾ ਪਾਉਣ ਨਾਲ ਵੀ ਅਲਕਲਾਈਨ ਹੋ ਜਾਂਦਾ, ਪਰ ਅਸੀਂ ਇਹ ਪੀ ਨਹੀਂ ਸਕਦੇ। ਜੇ ਕੋਈ ਕੈਮੀਕਲ ਮਿਲਾ ਕੇ ਪਾਣੀ ਅਲਕਲਾਈਨ ਕੀਤਾ ਹੈ ਤਾਂ ਇਹ ਫਾਇਦੇ ਦੀ ਥਾਂ ਤੇ ਉਲਟਾ ਨੁਕਸਾਨ ਕਰੇਗਾ।
ਇਹ ਜ਼ਰੂਰੀ ਹੈ ਕਿ ਪਾਣੀ ਮਿੱਟੀ ਦੀਆਂ ਗੋਲੀਆਂ ਵਿੱਚੋਂ ਹੀ ਤੱਤ ਲਵੇ ਤੇ ਅਲਕਲਾਈਨ ਬਣੇ। ਸਾਡਾ ਸਰੀਰ ਮਿੱਟੀ ਦਾ ਹੀ ਬਣਿਆ ਹੋਇਆ ਹੈ ਤੇ ਮਿੱਟੀ ਵਿੱਚੋਂ ਮਿਲੇ ਹੋਏ ਤੱਤ ਹੀ ਇਸ ਨੂੰ ਫਿੱਟ ਬੈਠਦੇ ਨੇ। ਪਰ ਜ਼ਿਆਦਾ ਕਰਕੇ ਫਿਲਟਰ ਬੰਦ ਹੁੰਦੇ ਨੇ, ਅਸੀਂ ਦੇਖ ਵੀ ਨਹੀਂ ਸਕਦੇ ਕਿ ਇਹਨਾਂ ਦੇ ਵਿੱਚ ਕੀ ਹੈ, ਤੇ ਜੇ ਫਿਲਟਰ ਖੁੱਲ੍ਹਦੇ ਹੋਣ ਤਾਂ ਇਹ ਚੰਗੀ ਗੱਲ ਹੈ, ਅਸੀਂ ਦੇਖ ਸਕਦੇ ਹਾਂ। ਇੱਥੇ ਕਾਨੂੰਨ ਦਾ ਡਰ ਤੁਹਾਡੀ ਮਦਦ ਕਰ ਸਕਦਾ ਹੈ। ਜੋ ਕੰਪਨੀ ਰਿਪਿਊਟਡ ਹੁੰਦੀ ਹੈ, ਉਹ ਕੰਪਨੀ ਕਦੇ ਵੀ ਕੈਮੀਕਲ ਨਹੀਂ ਵਰਤੇਗੀ, ਕਿਉਂਕਿ ਉਹਨੂੰ ਅਦਾਲਤ ਦਾ ਡਰ ਹੁੰਦਾ ਹੈ। ਇਸ ਲਈ ਕੰਪਨੀ ਤੋਂ ਬਿੱਲ ਜਾਂ ਰਸੀਦ ਮੰਗੋ। ਕੰਪਨੀ ਨੇ ਫਿਲਟਰ ਤੇ ਲਿਖ ਕੇ ਦਿੱਤਾ ਹੋਵੇ ਕਿ ਇਸ ਦੇ ਵਿੱਚ ਸਿਰਫ ਬਾਇਓਸਰੈਮਿਕ ਬਾਲਜ਼ ਨੇ ਤੇ 1 ਸਾਲ ਦੀ ਗਾਰੰਟੀ ਵੀ ਲਿਖੀ ਹੋਵੇ। ਕੰਪਨੀ ਤੋਂ ਟੈਸਟਿੰਗ ਕਿੱਟ ਜ਼ਰੂਰ ਮੰਗੋ ਤਾਂ ਕਿ ਪਾਣੀ ਨੂੰ ਜਦੋਂ ਮਰਜ਼ੀ ਤੁਸੀਂ ਘਰੇ ਚੈੱਕ ਕਰ ਸਕੋ। ਕੋਸ਼ਿਸ਼ ਕਰੋ ਕਿ ਮਿਨਰਲ ਪੈਕ ਸਿੱਧਾ ਕੰਪਨੀ ਤੋਂ ਹੀ ਲਵਾਓ ਤਾਂ ਕਿ ਕੰਪਨੀ ਸਿੱਧੀ ਜ਼ਿੰਮੇਵਾਰ ਹੋਵੇ। ਜੇ ਪੰਜਾਬ ਦਾ ਹਰ ਵਾਸੀ ਅਲਕਲਾਈਨ ਖੁਰਾਕ ਵਧਾ ਦੇਵੇ ਤੇ ਹਰ ਪਰਿਵਾਰ ਨੂੰ ਪੀਣ ਲਈ ਉਹ ਪਾਣੀ ਮਿਲੇ ਜਿਹੜਾ ਵਿਰਾਟ ਕੋਹਲੀ ਤੇ ਧੋਨੀ ਵਰਗਿਆਂ ਨੂੰ ਮਿਲਦਾ ਹੈ, ਜਿਹੜਾ ਅਮੀਰ ਖਾਨ, ਸਲਮਾਨ ਖਾਨ ਤੇ ਗੁਰਦਾਸ ਮਾਨ ਵਰਗਿਆਂ ਨੂੰ ਮਿਲਦਾ ਹੈ, ਤਾਂ ਸਿਰਫ ਕੈਂਸਰ ਹੀ ਨਹੀਂ, ਹਰ ਬਿਮਾਰੀ 75% ਘਟ ਜਾਏਗੀ ਤੇ ਬੁਢਾਪਾ 15 ਸਾਲ ਲੇਟ ਆਏਗਾ ਤੇ ਸਾਡੇ 70 ਸਾਲ ਦੇ ਬਾਬੇ ਵੀ ਘੋੜਿਆਂ ਵਰਗੇ ਹੋਣਗੇ। ਸਾਡੇ ਪਰਿਵਾਰ ਤੇ ਸਾਡੇ ਰਿਸ਼ਤੇਦਾਰ ਤੰਦਰੁਸਤ ਹੋ ਜਾਣ ਤਾਂ ਪੰਜਾਬ ਤਾਂ ਆਪਣੇ ਆਪ ਹੀ ਤੰਦਰੁਸਤ ਹੋ ਜਾਏਗਾ। ਜੇ ਤੰਦਰੁਸਤੀ ਤੇ ਸਿਹਤ ਬਾਰੇ ਇਹੋ ਜਿਹੇ ਵਿਸ਼ੇ ਤੁਹਾਨੂੰ ਪਸੰਦ ਨੇ, ਇਹੋ ਜਿਹੇ ਵੀਡੀਓ ਤੁਹਾਨੂੰ ਪਸੰਦ ਨੇ, ਤਾਂ ਚੈਨਲ ਲਿਵ ਫੋਰ ਲਾਈਫ ਨੂੰ ਸਬਸਕ੍ਰਾਈਬ ਕਰੋ ਤੇ ਜੇ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਇਸ ਪੇਜ ਲਿਵ ਫੋਰ ਲਾਈਫ ਨੂੰ ਫਾਲੋ ਕਰੋ। ਜੇ ਤੁਹਾਨੂੰ ਲੱਗਦਾ ਹੈ ਕਿ ਇਹ ਵੀਡੀਓ ਤੁਹਾਡੇ ਦੋਸਤਾਂ ਦਾ, ਤੁਹਾਡੇ ਮਿੱਤਰਾਂ ਦਾ ਕੋਈ ਫਾਇਦਾ ਕਰ ਸਕਦੀ ਹੈ ਤਾਂ ਸ਼ੇਅਰ ਵੀ ਕਰੋ। ਤੁਹਾਡੇ ਸੁਝਾਵਾਂ, ਸਵਾਲਾਂ ਤੇ ਅਸੀਸਾਂ ਦੀ ਮੈਨੂੰ ਉਡੀਕ ਰਹੇਗੀ। ਸਤਿ ਸ਼੍ਰੀ ਅਕਾਲ।